ਆ ਵੀ ਪਤੰਗਰ ਉੱਥੇ ਵੀ ਨਹੀਂ ਹਰਦੇ ਹਾਂ ਘਰੋਂ ਬਾਗ ਨਾ ਜਾਂਦੇ ਆ ਫਿਰ ਫਿਰ ਰੈਸ਼ਨ ਹਫਤੇ ਦਾ ਇਕੱਠਾ ਕਰ ਲਿਆਉਂਦੇ ਕਿਉਂਕਿ ਇੱਥੇ ਦਾ ਰੋਟੀ ਪਾਣੀ ਆਪਾਂ ਨੂੰ ਘਰੇ ਸੁਪਨਾ ਚੰਗਾ ਮਿਲ ਜਾਂਦਾ ਹੈ ਤੇ ਬਾਹਰ ਤੁਹਾਨੂੰ ਬੰਦਾ ਥੋੜਾ ਜਿਹਾ ਉੱਥਾ ਮਿਲਦਾ ਰੋਟੀ ਰੋਟੀ ਲਾਉਣੇ ਪੰਜੇ ਨੰਬਰ ਦਾ ਮਤਰਾ ਖਰਚਾ ਪੈਂਦਾ ਹੈ ਇੱਕ ਨਵੀਂ ਜੀ ਸਵਾਤ ਮਹੀਨਾ ਬਾਅਦ ਸਾਡੇ ਵਿਆਹ ਤੋਂ ਸਾਡੇ ਦੋਹਾਂ ਦੇ ਆਪਸ ਵਿੱਚ ਕੀ ਸਵਾਲ ਸਾਥ ਹੁੰਦੇ ਆ ਜ਼ਰਾ ਦਾਰ ਸੁਰੱਖਿਅਤ ਲਈ ਆਹ ਦੀ ਗੱਲ ਆ

दा बापू ने ट्रक चला तक पैर नहीं पहुंचते गल्ला मारने का ट्रक आम नहीं तू अगली गल सी ਸਰਾਜ ਜੀ ਤੇ ਦਰਬਾਰ ਉੱਤੇ ਅੱਜ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਅੱਜ ਜੋ ਇਲਾਕੇ ਦੀਆਂ ਸੰਤਾਂ ਦੇ ਸੰਜੋਗ ਦੇ ਨਾਲ ਅੱਜ ਬਾਬਾ ਜੀ ਤਨਤਨ ਬਾਬਾ ਮੀਰਾ ਸਰਾਜ ਜੀ ਦਰਬਾਰ ਪੀਰ ਹਦੂਰੀ ਵਿਖੇ ਜੋ ਸਾਲਾਨਾ ਜੋੜ ਮੇਲਾ ਧੂਮ ਧਾਮ ਦਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਪ੍ਰਸਿੱਧ ਲੋਡ ਡਾਈਟ ਮੀਤ ਬਰਾੜ ਹਰਮਨਦੀਪ ਐਸ ਐਸ ਸਿੱਧੂ ਸੋਠ ਪ੍ਰੀਤ ਜੋ ਆਪਣੀ ਕਲਾ ਦੇ ਨਾਲ ਸੰਤਾਂ ਦਾ ਮਨੋਰੰਜਨ ਕਰਦੇ ਨੇ ਦੂਰ ਦਰਾਡੇ ਤੋਂ ਸੰਤਾਂ ਬਾਬਾ ਜੀ ਦੇ ਦਰ ਤੇ ਆ ਕੇ ਨਮਸਤਰ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਦੀਆਂ ਵਾ ਬਾਬਾ ਮੀਰਾ ਸਰਾਜ ਜੀ ਦੇ ਦਰਬਾਰ ਦੇ ਉੱਤੇ ਸਾਰੀਆਂ ਸੰਤਾਂ ਦੂਰ ਦਰੇਡੇ ਤੋਂ ਆਈਆਂ ਜਿੰਨਾਂ ਸੰਤਾਂ ਨੇ ਬਾਬਾ ਜੀ ਦੇ ਮੇਲੇ ਦੇ ਵਿੱਚ ਸੰਜੋੜ ਕੀਤਾ ਵਾ ਉਹਨਾਂ ਸੰਤਾਂ ਦਾ ਸਮੂਹ ਇਲਾਕੇ ਦੀਆਂ ਸੰਤਾਂ ਦਾ ਮੈਂ ਆਪਣੇ ਵੱਲੋਂ ਤੇ ਆਪਣੇ ਦਰਬਾਰ ਵੱਲੋਂ ਸਾਰੀਆਂ ਸੰਤਾਂ ਦਾ ਜੀ ਆਇਆਂ ਨੂੰ ਟਰੈਨਾ ਵਾ ਤੇ ਸਾਰੀਆਂ ਸੰਤਾਂ ਦਾ ਧੰਨਵਾਦ ਕਰਦਾ ਵਾਂ ਜੋ ਅੱਜ ਸੰਤਾਂ ਮੇਲੇ ਦੇ ਪਹੁੰਚੀਆਂ ਵਾਂ ਉਹਨਾਂ ਨੂੰ ਮੈਂ ਲੱਖ ਲੱਖ ਮੇਲੇ ਦੀਆਂ ਵਧਾਈਆਂ ਦੇਣਾ ਵਾਂ ਕਿੰਨੇ ਸਮਾਂ ਪਹਿਲਾਂ ਜਿਹੜੀ ਹੈ ਸਲਾਨਾ ਜੋੜ ਮੇਲੇ ਦੀ ਤਿਆਰੀ ਸ਼ੁਰੂ ਹੋਈ ਸੀ ਇਹ ਬਾਬਾ ਜੀ ਦੇ ਸਲਾਨਾ ਜੋੜ ਮੇਲੇ ਦੀ 2 ਮਹੀਨੇ ਹੋ ਗਏ ਆ ਤਿਆਰੀ ਕਰਦਿਆਂ ਨੂੰ ਜੋ 2 ਮਹੀਨਿਆਂ ਦੇ ਵਿੱਚ ਅੱਜ ਜੋ ਬਾਬਾ ਜੀ ਦਾ ਸਲਾਨਾ ਜੋੜ ਮੇਲਾ ਵਾ ਜੋ ਸੰਤਾਂ ਧੂਮ ਧਾਮ ਨਾਲ ਮਨਾ ਰਹੀਆਂ ਵਾ ਲਗਾਤਾਰ ਬਰਸਾਤ ਹੋ ਰਹੀ ਹੈ ਲੱਗਦਾ ਨਹੀਂ ਸੀ ਕਿ ਸੰਤਾਂ ਘਟਣਗੀਆਂ ਤੇ ਦੇਖਦੇ ਆ ਕਿ ਸੰਤਾਂ ਦਾ ਬਿਲਕੁਲ ਖੜਾ ਆ ਪਿਆ ਹੈ ਮਤਾਂ ਦੇਖਣ ਵਾਸਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਸਵੇਰੇ ਅੱਜ ਬਾਰਿਸ਼ ਤੇ ਬਹੁਤ ਹੋਈ ਆ ਪਰ ਸੰਤਾਂ ਤੁਸੀਂ ਆਪ ਮਹਾਰੇ ਓਟੇ ਵੇਟ ਸਕਦੇ ਜੇ ਕੀ ਦਰਬਾਰ ਦੇ ਉੱਤੇ ਜਿਹਦੇ ਖਲੋਨ ਨੂੰ ਥਾਣ ਹੀ ਜਿਹਦੇ ਪੈਰ ਰੱਠਨ ਨੂੰ ਜੋ ਸੰਤਾਂ ਦਾ ਹੜ ਆਇਆ ਪਿਆ ਵਾ ਇਹ ਇੱਕ ਬਾਬਾ ਜੀ ਦੇ ਦਰਬਾਰ ਦੇ ਨਾਲ ਸੰਤਾਂ ਦਾ ਪਿਆਰ ਆ ਤੇ ਜਿਹੜੀਆਂ ਸੰਤਾਂ ਵਾਂ ਉਹ ਬਾਬਾ ਜੀ ਦੇ ਦਰ ਤੋਂ ਇਥੋਂ ਖੁਸ਼ੀਆਂ ਲੈ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦਿਆਂ ਵਾ ਤੇ ਖੁਸ਼ੀਆਂ ਪ੍ਰਾਪਤ ਕਰਦਿਆਂ ਜਿਹੜੇ ਲੋਕ ਜਿਹੜੇ ਇਸ ਵੇਲੇ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ ਪੰਜਾਬ 'ਚ ਜਿਹੜੀਆਂ ਵੀ ਇਸ ਵੇਲੇ ਦਰਸ਼ਨ ਕਰ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਦੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਇੱਕ ਵਾਰੀ ਬਾਬਾ ਜੀ ਦੇ ਦਰਬਾਰ ਤੇ ਪਤਾ ਜ਼ਰੂਰ ਦੱਸੋ ਜਾਂ ਉਹਨਾਂ ਦਰਸ਼ਨ ਕਰ ਸਕਦੇ ਹਾਂ ਮੈਂ ਸਭ ਤੋਂ ਪਹਿਲਾਂ ਦੇ ਐਨ ਆਰ ਆਈ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਦਰਬਾਰ ਦੇ ਨਾਲ ਹਰ ਸਾਲ ਸੰਜੋਗ ਕਰਦੇ ਆ ਜੋ ਇਸ ਸਾਲ ਵੀ ਐਨ ਆਰ ਆਈ ਵੀਰ ਜਿਹੜੇ ਆ ਬਾਬਾ ਜੀ ਦੇ ਦਰਬਾਰ ਦੇ ਨਾਲ ਜੁੜੇ ਆ ਜਿਹੜੇ ਲਾਟੇ ਦੇ ਨਾਲ ਇਸ ਪਿਆਰ ਆ ਇਸ ਲਾਟੇ ਦੇ ਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਅਧੂਰੀ ਇਹ ਦਰਬਾਰ ਪਿੰਡ ਮਾਲੂਵਾਲ ਨਦੀਤ ਨੱਥੂਪੁਰਾ ਚੀਚਾ ਭਗਣਾ ਦੇ ਨਦੀਤ ਹੀ ਹੈ ਅੰਬਰਸਰ ਰੋਡ ਤੋਂ 88 ਤੋਂ ਆਉਂਦਿਆਂ ਭਗੜਨੇ ਨੂੰ ਇਸ ਦਰਬਾਰ ਦੇ ਉੱਤੇ ਕੁੱਤੇ ਦੇ ਟੱਟੇ ਜਾਣ ਤੇ ਜਾਂ ਕਿਸੇ ਨੂੰ ਹਲਕਾ ਹੋ ਜਾਂਦਾ ਵਾ ਇਸ ਦਰਬਾਰ ਦੇ ਉੱਤੋਂ ਜੋ ਉਹ ਟੋਟ ਮਿਲਦਾ ਵਾ ਬਾਬਾ ਜੀ ਦੇ ਚਰਾਡਾਂ ਦਾ ਤੇਲ ਤੇ ਜੋ ਟੋਟਿਆ ਜਿਹਦਾ ਪ੍ਰਸ਼ਾਦ ਉਹ ਜਦੋਂ ਜਾਤਰੂ ਛੱਡ ਲੈਂਦਾ ਵਾ ਤੇ ਪੰਜਾਂ ਦਹਾਂ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦੇ ਦਰਬਾਰ ਤੇ ਤੰਦਰੁਸਤ ਹੋ ਜਾਂਦਾ ਵਾ ਕਿਸ ਨਾ ਦੇ ਨਾਲੇ ਜਗਾ ਜਿਹੜੀ ਆ ਦੁਨੀਆ ਦੇ ਵਿੱਚ ਜਿਹੜੀ ਆ ਬਿਲਕੁਲ ਇਹ ਦੇਸ਼ ਵਿਦੇਸ਼ ਦੇ ਵਿੱਚ ਇਹ ਦਰਬਾਰ ਧੰਤਨ ਬਾਬਾ ਮੀਰਾ ਜਰਾਜ ਜੀ ਪੀਰ ਅਧੂਰੀ ਦੇ ਨਾਲ ਦੇ ਨਾਲ ਇਹ ਜਿਹੜਾ ਦਰਬਾਰ ਆ ਇਹ ਜਾਣਿਆ ਜਾਂਦਾ ਵਾ ਚਾਹਾਂਗੇ ਸਾਰੀਆਂ ਸੰਗਤਾਂ ਨੂੰ ਤੁਹਾਡੇ ਲੋ ਜੀ ਆ ਜਰੂਰ ਮੈਂ ਫੇਰ ਆਪਣੇ ਵੱਲੋਂ ਤੇ ਦਰਬਾਰ ਵੱਲੋਂ ਮੇਲੇ ਵਿੱਚ ਆਈਆਂ ਸੰਗਤਾਂ ਦਾ ਤੇ ਮੇਲੇ ਵਿੱਚ ਸੰਯੋਗ ਦੇਣ ਵਾਸਤੇ ਸੰਗਤਾਂ ਦਾ ਤੇਯਾ ਦੇ ਲੋ ਧੰਨਵਾਦ ਕਰਦਾ ਵਾਂ ਆਇਆਂ ਸੰਤਾਂ ਨੂੰ ਜੀ ਆਇਆਂ ਕਹਿੰਦਾ ਵਾਂ ਵਾਹਿਗੁਰੂ ਜੀ ta ਟਰਾਲਤਾ ਵਾਹਿਗੁਰੂ ਜੀ ਕੀ ਫਤ ਜੀ ਮੇਰਾ ਨਾਮ ਹੈ ਗੁਰਿੰਦਰਜੀਤ ਸਿੰਘ ਜਿੰਨੀ ਸਰਪੰਚ ਤੇ ਆਪਣਾ ਲੱਕ ਪਿੰਡ ਨੱਤੂਬਾ ਮਾਲੂਵਾਲ ਤੇ ਤਾਂ ਜਿਹੜਾ ਫਲਾਣਾ ਜੋੜ ਮੇਰਾ ਜਰੂਰ ਲੋਕਾਂ ਨੂੰ ਇਸ ਬਾਰੇ ਇਹ ਮੇਲਾ ਭੰਤਨ ਬਾਬਾ ਮੀਆਂ ਸਰਾਜ ਜੀ ਦਾ ਫਲਾਣਾ ਜੋੜ ਮੇਲਾ ਹਰ ਸਾਲ ਦੀ ਕਰਾਂ ਪਿੰਡ ਮਾਲੂਵਾਲ ਪਿੰਡ ਨੱਤੂਬਾ ਜੀ ਸੰਗਤ ਮਣਾਉਂਦੀ ਹੈ ਬੜੀ ਧੂਮਦਾਨਾ ਮੇਲਾ ਜ ਮਨਾਇਆ ਜਾਂਦਾ ਕਿੰਨੇ ਕੁ ਲੋਕ ਪਹੁੰਚੇ ਮੇ ਇੱਥੇ ਘੱਟੋ ਘੱਟ ਵੀ 1500 2000 ਦੇ ਲੱਗ ਜਾਂਦੇ ਲੋਕ ਜਿਹੜਾ ਸਾਰੇ بارش ਦਾ ਮੌਸਮ ਸੀਗਾ ਲੱਗਦਾ ਸੀਗਾ ਕਿ ਸੰਗਤਾਂ ਨੂੰ ਆਉਂਦੇ ਮੁਸ਼ਕਲ ਹੈ ਹਾਂਜੀ ਜੀ ਉਹ ਤਾਂ ਲੱਗਦਾ ਸੀ ਮੁਸ਼ਕਲ ਹੈ ਬੋ ਜੀ ਪਰ ਨਹੀਂ ਫਿਰ ਵੀ ਪਰਮਾਤਮਾ ਨੇ ਮਿਹਰ ਕੀਤੀ ਹੈ ਜੀ ਬਾਬਾ ਮੀਆਂ ਸਰਾਜ ਨੇ ਵੜੀਏ ਬਹੁਤ ਬੜੀਆਂ ਮੇਲਾ ਬੁੱਕ ਤਿਆਰੀ ਹੈ ਐਨ ਆਰ ਆਈ ਵੀਰਾਂ ਦਾ ਲੋਕ ਜਿਹੜੇ ਬੇਟਰੀ ਚਾਹਾਂਗੇ ਜਰੂਰ ਆਉਣਗੇ ਸਾਰਿਆਂ ਸਾਰਿਆਂ ਨੂੰ ਮੁਬਾਰਕਾਂ ਜੀ ਹੱਥ ਜੋੜ ਕੇ ਬਾਬਾ ਜੀ ਦੇ ਮੇਲੀਆਂ ਲੱਖ ਲੱਖ ਮੁਬਾਰਕਾਂ ਜੀ ਕਿੰਨੇ ਚਿਰ ਤੋਂ ਇਹ ਮੇਲਾ ਜਿਹੜਾ ਵਾ ਸ਼ੁਰੂਆਤ ਤੇ ਦੀ ਉਹ ਸ਼ੁਰੂਆਤ ਤੇ ਚਲੋ ਸਾਡੇ ਵੀ 20 ਸਾਲ عمر ਚੱਲੀ ਹੈ ਜੀ ਤੇ ਲਗਾਤਾਰ ਮੇਲਾ ਹਰ ਸਾਲ ਇਦਾਂ ਬਣਾ ਰਹੇ ਹੈ ਜੀ ਈ ਬੱਬਾ ਮੀਆਂ ਸਰਾਜ ਜੀ ਜਿੱਥੇ ਹਲਕੇ ਕੁੱਤੇ ਦਾ ਟੋਕ ਮਿਲਦਾ ਜੀ ਤੇ ਮਹਾਰਾਜ ਦੀ ਬਹੁਤ ਕਿਰਪਾ ਇਥੇ ਜਿਵੇਂ ਨਹੀਂ ਸਹੀ ਹੁੰਦੇ ਆ ਜਿਹੜੇ ਹਲਕੇ ਕੁੱਤੇ ਦੇ ਵੱਡੇ ਟੋਕ ਲੱਗਦੇ ਹਾਂਜੀ ਕੁੱਤੇ ਨੂੰ ਵੱਡੇ ਹੁੰਦੇ ਆ ਜੀ ਮੇਰੇ ਵੱਲੋਂ ਮੇਰੀ ਪਿੰਡ ਦੇ ਵੱਲੋਂ ਮਾਲੂਆਲੀ ਸੰਗਤ ਵੱਲੋਂ ਸੰਗਤ ਵੱਲੋਂ ਸਾਰਿਆਂ ਨੂੰ ਮਿਲਦੀਆਂ ਲੱਖ ਲੱਖ ਮੁਬਾਰਕਾਂ ਜੀ ਮੈਂ ਗੁਰਵਿੰਦਰ ਸਿੰਘ ਪਿੰਡ ਨੱਥੂਪਰਾ ਬਤਰਾ ਅਨਹਲ ਕਾਟਾਰੀ ਭੋਜਨ ਸਮਾਜ ਪਾਰਟੀ ਅੱਜ ਜਿਹੜੇ ਸਾਡੇ ਮਹਾਂਪੁਰਸ਼ ਬਾਬਾ ਮੀਰਾਂਸ ਰਾਜ ਜੀ ਜਿਨ੍ਹਾਂ ਦਾ ਅੱਜ ਜੋੜ ਮੇਲਾ ਵੱਡੇ ਪੱਧਰ ਤੇ ਮਹਾਂਪੁਰਸ਼ਾਂ ਦੀ ਬਦੌਲਤ ਸੰਗਤਾਂ ਮਨਾਰੀਆਂ ਸਾਡੇ ਦੇ ਨਾਲ ਸਾਡੇ ਨੱਥੂਪੁਰੇ ਦੇ ਸਰਪੰਚ ਗੁਰਿੰਦਰਜੀਤ ਸਿੰਘ ਜੀ ਗਿੰਦੀ ਉਹ ਵੀ ਸਾਥੀ ਨਾਲ ਖੜੇ ਆ ਸਾਡੇ ਵਿੱਚੋਂ ਜਾ ਚੁਕੇ ਪੱਤਰਕਾਰ ਪਗਨੇ ਤੋਂ ਉਹਨਾਂ ਦੇ ਬ੍ਰਦਰ ਜੀ ਵੀ ਸਾਥੀ ਸਾਡੇ ਨਾਲ ਖੜੇ ਆ ਉਹਨਾਂ ਦਾ ਵੀ ਕਿ ਬਾਬੇ ਜੀਆਂ ਮੇਲੇ ਦੀਆਂ ਰੌਣਕਾਂ ਵਧਾਉਣ ਵਿੱਚ ਬਹੁਤ ਯੋਗਦਾਨ ਆ ਔਰ ਸਾਰੀ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਬਾਬਾ ਮੇਜਰ ਸਿੰਘ ਜੀ ਜਿਹੜੇ ਸ਼ਰੋਮਣੀ ਕਮੇਟੀ ਦੇ ਵਿੱਚ ਵੀਰ ਬਾਬਾ ਬਡਾ ਸਾਹਿਬ ਲੋਕਰੀ ਕਰਦੇ ਆ ਉਹ ਵੀ ਕਾਫੀ ਟਾਈਮ ਤੋਂ ਇੱਥੇ ਬਾਬਾ ਜੀ ਦੇ ਜੋੜ ਮੇਲੇ ਦੇ ਵਿੱਚ ਰੁੱਝੇ ਹੀ ਇਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਆ ਜੀ ਔਰ ਇੱਥੇ ਇਹ ਜਿਹੜਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ ਇੱਥੇ ਹਲਕੀ ਕੁੱਤੀ ਨੇ ਕੱਟਿਆ ਹੋਵੇ ਤੇ ਬਹੁਤ ਦੂਰ ਦੂਰਾਡੇ ਤੋਂ ਸੰਗਤਾਂ ਇੱਥੇ ਪੁੱਜਦੀਆਂ ਤੇ ਉਹਨਾਂ ਦਾ ਹਲਕਾ ਜਿਹੜਾ ਇਹ ਦੂਰ ਕੀਤਾ ਜਾਂਦਾ ਇਹ ਕਰਕੇ ਇਹ ਬਹੁਤ ਹੀ ਪੂਰੇ ਭਾਰਤ ਦੇ ਵਿੱਚ ਮੰਨੀ ਹੋਈ ਇਹ ਇਹ ਜਿਹੜੀ ਦਰਗਾਹ ਆ ਪੀਰਾਂ ਦੀ ਇੱਥੇ ਜੋੜ ਮੇਲੇ ਸਾਡੇ ਹੁੰਦਿਆਂ ਜਿਵੇਂ ਅਸੀਂ ਸੁੱਟ ਸੰਭਾਲੀ ਆ ਉਦੋਂ ਤੋਂ ਇਹ ਮੇਲੇ ਜਿਹੜੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਲੱਗਦੇ ਆ ਜੀ ਔਰ ਜਿਹੜੇ ਸਾਡੇ ਪੱਤਰਕਾਰ ਸਾਥੀ ਇੱਥੇ ਆਏ ਆ ਉਹਨਾਂ ਦਾ ਇੱਥੇ ਪਹੁੰਚਣ ਦੇ ਵੀ ਅਸੀਂ ਧੰਨਵਾਦ ਕਰਦੇ ਆ